ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਮੇਰਾ ਬੇਟਾ ਮਨੋਜ ਅਗਨੀਹੋਤਰੀ ਆਜ਼ਾਦ ਉਮੀਦਵਾਰ ਚੋਣ ਨਿਸ਼ਾਨ ਮੋਬਾਈਲ ਦੇ ਇਲੈਕਸ਼ਨ ਲਈ ਖੜਾ ਹੈ ਤੇ ਉਹਦੇ ਲਈ ਤੁਸੀਂ ਹਰ ਪਾਸੇ ਮੈਂ ਵੋਟਾਂ ਲਈ ਕਹਿਣ ਜਾਂਦੀ ਹਾਂ, ਮੈਨੂੰ ਸਾਰੇ ਪਾਸੇ ਬੜਾ ਸਹਿਯੋਗ ਮਿਲਦਾ ਪਿਆ ਤੇ ਸਾਰਿਆਂ ਨੇ ਹੱਥ ਜੋੜ ਕੇ ਬੇਨਤੀ ਹੈ ਕਿ ਉਹਨੂੰ ਵਾਰਡ ਨੰਬਰ 10 ਦੇ ਵਿੱਚ ਵੋਟਾਂ ਪਾ ਕੇ ਕਾਮਯਾਬ ਬਣਾਉਣਾ।
ਵੇਖੋ ਜੀ, ਵਾਰਡ ਨੰਬਰ 10, independent candidate, educated, intelligent Manoj Agnihotri, we should support, cooperate and elect. ਜੋ ਸ਼ਹਿਰ ਦੇ ਵਿੱਚ ਜਿਹੜੀਆਂ ਪ੍ਰੋਬਲਮ ਆ ਰਹੀਆਂ, ਇਨਕਰੋਚਮੈਂਟ ਦੀ ਆ, ਲਾਈਟ ਦੀ ਆ, ਸੀਵਰੇਜ ਦੀ ਆ, ਪਾਣੀ ਜਿਹੜਾ ਲੈਵਲ ਥੱਲੇ ਜਾ ਰਿਹਾ ਵਾ, ਇਹਦੇ ਵਾਸਤੇ ਕੋਸ਼ਿਸ਼ ਕਰਨੀ ਆ। ਸਰਕਾਰਾਂ ਜੋ ਨਹੀਂ ਕਰ ਸਕੀਆਂ ਤੇ ਸਰਕਾਰਾਂ ਨੂੰ ਇਹ ਅਪਰੋਚ ਕਰਨੀ ਆ ਕਿ ਸਮਾਲ ਸਕੇਲ ਇੰਡਸਟਰੀ ਲਾਈ ਜਾਵੇ, ਇੰਡਸਟਰੀ ਲਾਈ ਜਾਵੇ, ਬਾਰਡਰ ਬੈਲਟ ਆ, ਇਹਦੇ ਵਾਸਤੇ ਜਿਹੜੀਆਂ ਪ੍ਰੋਬਲਮ ਰੈਜ਼ੀਡੈਂਟ ਨੂੰ ਆ ਰਹੀਆਂ ਵਾ, ਉਹ ਦੂਰ ਕੀਤੀਆਂ ਜਾਣ।
ਹਾਂਜੀ। ਰਾਮ ਰਾਮ ਜੀ, ਅਸੀਂ ਵਾਰਡ ਨੰਬਰ 10 ਤੋਂ ਮਨੋਜ ਅਗਨੀਹੋਤਰੀ ਦੇ ਨਾਲ ਆ ਤੇ ਤੁਸੀਂ ਉਹਨਾਂ ਨੂੰ ਸਾਰਿਆਂ ਨੂੰ ਵੋਟ ਪਾ ਕੇ ਕਾਮਯਾਬ ਕਰੋ। ਉਹਦਾ ਚੋਣ ਨਿਸ਼ਾਨ ਮੋਬਾਈਲ ਆ, ਠੀਕ ਹੈ। ਸਭ ਨੇ ਉਹਨੂੰ ਪਿਆਰ ਦੇਣਾ ਆ, ਸਹਿਯੋਗ ਦੇਣਾ ਆ। ਸਭ ਨੇ ਸਾਨੂੰ ਬਹੁਤ ਸਾਥ ਦਿੱਤਾ ਆ ਤੇ ਤੁਸੀਂ ਸਭ ਨੇ ਸਾਥ ਦੇ ਕੇ ਉਹਨੂੰ ਕਾਮਯਾਬ ਬਣਾਉਣਾ ਆ। ਧੰਨਵਾਦ।
ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਮੇਰਾ ਬੇਟਾ ਮਨੋਜ ਅਗਨੀਹੋਤਰੀ ਆਜ਼ਾਦ ਉਮੀਦਵਾਰ ਚੋਣ ਨਿਸ਼ਾਨ ਮੋਬਾਈਲ ਦੇ ਇਲੈਕਸ਼ਨ ਲਈ ਖੜਾ ਹੈ ਤੇ ਉਹਦੇ ਲਈ ਤੁਸੀਂ ਹਰ ਪਾਸੇ ਮੈਂ ਵੋਟਾਂ ਲਈ ਕਹਿਣ ਜਾਂਦੀ ਹਾਂ, ਮੈਨੂੰ ਸਾਰੇ ਪਾਸੇ ਬੜਾ ਸਹਿਯੋਗ ਮਿਲਦਾ ਪਿਆ ਤੇ ਸਾਰਿਆਂ ਨੇ ਹੱਥ ਜੋੜ ਕੇ ਬੇਨਤੀ ਹੈ ਕਿ ਉਹਨੂੰ ਵਾਰਡ ਨੰਬਰ 10 ਦੇ ਵਿੱਚ ਵੋਟਾਂ ਪਾ ਕੇ ਕਾਮਯਾਬ ਬਣਾਉਣਾ।
ਵੇਖੋ ਜੀ, ਵਾਰਡ ਨੰਬਰ 10, independent candidate, educated, intelligent Manoj Agnihotri, we should support, cooperate and elect. ਜੋ ਸ਼ਹਿਰ ਦੇ ਵਿੱਚ ਜਿਹੜੀਆਂ ਪ੍ਰੋਬਲਮ ਆ ਰਹੀਆਂ, ਇਨਕਰੋਚਮੈਂਟ ਦੀ ਆ, ਲਾਈਟ ਦੀ ਆ, ਸੀਵਰੇਜ ਦੀ ਆ, ਪਾਣੀ ਜਿਹੜਾ ਲੈਵਲ ਥੱਲੇ ਜਾ ਰਿਹਾ ਵਾ, ਇਹਦੇ ਵਾਸਤੇ ਕੋਸ਼ਿਸ਼ ਕਰਨੀ ਆ। ਸਰਕਾਰਾਂ ਜੋ ਨਹੀਂ ਕਰ ਸਕੀਆਂ ਤੇ ਸਰਕਾਰਾਂ ਨੂੰ ਇਹ ਅਪਰੋਚ ਕਰਨੀ ਆ ਕਿ ਸਮਾਲ ਸਕੇਲ ਇੰਡਸਟਰੀ ਲਾਈ ਜਾਵੇ, ਇੰਡਸਟਰੀ ਲਾਈ ਜਾਵੇ, ਬਾਰਡਰ ਬੈਲਟ ਆ, ਇਹਦੇ ਵਾਸਤੇ ਜਿਹੜੀਆਂ ਪ੍ਰੋਬਲਮ ਰੈਜ਼ੀਡੈਂਟ ਨੂੰ ਆ ਰਹੀਆਂ ਵਾ, ਉਹ ਦੂਰ ਕੀਤੀਆਂ ਜਾਣ।
ਹਾਂਜੀ। ਰਾਮ ਰਾਮ ਜੀ, ਅਸੀਂ ਵਾਰਡ ਨੰਬਰ 10 ਤੋਂ ਮਨੋਜ ਅਗਨੀਹੋਤਰੀ ਦੇ ਨਾਲ ਆ ਤੇ ਤੁਸੀਂ ਉਹਨਾਂ ਨੂੰ ਸਾਰਿਆਂ ਨੂੰ ਵੋਟ ਪਾ ਕੇ ਕਾਮਯਾਬ ਕਰੋ। ਉਹਦਾ ਚੋਣ ਨਿਸ਼ਾਨ ਮੋਬਾਈਲ ਆ, ਠੀਕ ਹੈ। ਸਭ ਨੇ ਉਹਨੂੰ ਪਿਆਰ ਦੇਣਾ ਆ, ਸਹਿਯੋਗ ਦੇਣਾ ਆ। ਸਭ ਨੇ ਸਾਨੂੰ ਬਹੁਤ ਸਾਥ ਦਿੱਤਾ ਆ ਤੇ ਤੁਸੀਂ ਸਭ ਨੇ ਸਾਥ ਦੇ ਕੇ ਉਹਨੂੰ ਕਾਮਯਾਬ ਬਣਾਉਣਾ ਆ। ਧੰਨਵਾਦ।
ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਮੇਰਾ ਬੇਟਾ ਮਨੋਜ ਅਗਨੀਹੋਤਰੀ ਆਜ਼ਾਦ ਉਮੀਦਵਾਰ ਚੋਣ ਨਿਸ਼ਾਨ ਮੋਬਾਈਲ ਦੇ ਇਲੈਕਸ਼ਨ ਲਈ ਖੜਾ ਹੈ ਤੇ ਉਹਦੇ ਲਈ ਤੁਸੀਂ ਹਰ ਪਾਸੇ ਮੈਂ ਵੋਟਾਂ ਲਈ ਕਹਿਣ ਜਾਂਦੀ ਹਾਂ, ਮੈਨੂੰ ਸਾਰੇ ਪਾਸੇ ਬੜਾ ਸਹਿਯੋਗ ਮਿਲਦਾ ਪਿਆ ਤੇ ਸਾਰਿਆਂ ਨੇ ਹੱਥ ਜੋੜ ਕੇ ਬੇਨਤੀ ਹੈ ਕਿ ਉਹਨੂੰ ਵਾਰਡ ਨੰਬਰ 10 ਦੇ ਵਿੱਚ ਵੋਟਾਂ ਪਾ ਕੇ ਕਾਮਯਾਬ ਬਣਾਉਣਾ।
ਵੇਖੋ ਜੀ, ਵਾਰਡ ਨੰਬਰ 10, independent candidate, educated, intelligent Manoj Agnihotri, we should support, cooperate and elect. ਜੋ ਸ਼ਹਿਰ ਦੇ ਵਿੱਚ ਜਿਹੜੀਆਂ ਪ੍ਰੋਬਲਮ ਆ ਰਹੀਆਂ, ਇਨਕਰੋਚਮੈਂਟ ਦੀ ਆ, ਲਾਈਟ ਦੀ ਆ, ਸੀਵਰੇਜ ਦੀ ਆ, ਪਾਣੀ ਜਿਹੜਾ ਲੈਵਲ ਥੱਲੇ ਜਾ ਰਿਹਾ ਵਾ, ਇਹਦੇ ਵਾਸਤੇ ਕੋਸ਼ਿਸ਼ ਕਰਨੀ ਆ। ਸਰਕਾਰਾਂ ਜੋ ਨਹੀਂ ਕਰ ਸਕੀਆਂ ਤੇ ਸਰਕਾਰਾਂ ਨੂੰ ਇਹ ਅਪਰੋਚ ਕਰਨੀ ਆ ਕਿ ਸਮਾਲ ਸਕੇਲ ਇੰਡਸਟਰੀ ਲਾਈ ਜਾਵੇ, ਇੰਡਸਟਰੀ ਲਾਈ ਜਾਵੇ, ਬਾਰਡਰ ਬੈਲਟ ਆ, ਇਹਦੇ ਵਾਸਤੇ ਜਿਹੜੀਆਂ ਪ੍ਰੋਬਲਮ ਰੈਜ਼ੀਡੈਂਟ ਨੂੰ ਆ ਰਹੀਆਂ ਵਾ, ਉਹ ਦੂਰ ਕੀਤੀਆਂ ਜਾਣ।
ਹਾਂਜੀ। ਰਾਮ ਰਾਮ ਜੀ, ਅਸੀਂ ਵਾਰਡ ਨੰਬਰ 10 ਤੋਂ ਮਨੋਜ ਅਗਨੀਹੋਤਰੀ ਦੇ ਨਾਲ ਆ ਤੇ ਤੁਸੀਂ ਉਹਨਾਂ ਨੂੰ ਸਾਰਿਆਂ ਨੂੰ ਵੋਟ ਪਾ ਕੇ ਕਾਮਯਾਬ ਕਰੋ। ਉਹਦਾ ਚੋਣ ਨਿਸ਼ਾਨ ਮੋਬਾਈਲ ਆ, ਠੀਕ ਹੈ। ਸਭ ਨੇ ਉਹਨੂੰ ਪਿਆਰ ਦੇਣਾ ਆ, ਸਹਿਯੋਗ ਦੇਣਾ ਆ। ਸਭ ਨੇ ਸਾਨੂੰ ਬਹੁਤ ਸਾਥ ਦਿੱਤਾ ਆ ਤੇ ਤੁਸੀਂ ਸਭ ਨੇ ਸਾਥ ਦੇ ਕੇ ਉਹਨੂੰ ਕਾਮਯਾਬ ਬਣਾਉਣਾ ਆ। ਧੰਨਵਾਦ।